IG ਪਰਮਰਾਜ ਉਮਰਾਨੰਗਲ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ ਤੇ ਕੀ ਕੁਝ ਉਹ ਰਾਹਤ ਹੈ, ਕੀ ਕੁਝ ਕੋਰਟ ਨੇ ਕਿਹਾ, ਜਾਣਨ ਦੇ ਲਈ ਸਾਡੇ ਨਾਲ ਉਹਨਾਂ ਦੇ ਐਡਵੋਕੇਟ ਬ੍ਰਿਜੇਸ਼ ਜੀ ਨੇ। ਬ੍ਰਿਜੇਸ਼ ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜੀ ਕੈਟ ਦੇ ਆਰਡਰ ਸੀਗੇ ਉਹਨਾਂ ਨੂੰ ਚੈਲੰਜ ਕੀਤਾ ਗਿਆ ਸੀਗਾ, ਉਹ ਆਰਡਰਸ ਕੀ ਸੀਗੇ ਤੇ ਪੂਰੇ ਕੇਸ ਨੂੰ ਵਿਸਤਾਰ ਦੇ ਨਾਲ ਜਾਣੀਏ ਤੇ ਮਾਮਲਾ ਕੀ ਸੀ?
ਮੈਮ, IG ਸਾਹਿਬ 19/2/2019 ਤੋਂ ਸਸਪੈਂਡ ਚੱਲ ਰਹੇ ਸੀਗੇ। ਆਲਮੋਸਟ 5 ਇਅਰਸ ਹੋ ਗਏ ਸੀਗੇ ਉਹਨਾਂ ਨੂੰ ਸਸਪੈਂਡ ਚੱਲਦੇ ਹੋਏ। ਤਿੰਨ ਕੇਸ ਸੀਗੇ ਉਹਨਾਂ ਤੇ, ਕੋਟਕਪੁਰਾ ਫਾਇਰਿੰਗ ਕੇਸ, ਬਹਿਬਲ ਕਲਾਂ ਫਾਇਰਿੰਗ ਕੇਸ ਤੇ ਇੱਕ ਲੁਧਿਆਣਾ ਡਰੱਗ ਕੇਸ, ਜਿਹਦੇ ਵਿੱਚ ਲੁਧਿਆਣਾ ਡਰੱਗ ਕੇਸ ਵਿੱਚ ਉਹ ਡਿਸਚਾਰਜ ਕਰਤਾ ਸੀ ਸਟੇਟ ਨੇ, charge sheet was not presenting against him. So all the 3, ਇਸ ਤਿੰਨੋਂ FIRs ਦੇ ਵਿੱਚ ਉਹਨਾਂ ਨੂੰ ਸਸਪੈਂਡ ਕੀਤਾ ਹੋਇਆ ਸੀਗਾ and departmental proceedings, they were going on, but like very sluggish, in a very sluggish fashion. So ਉਹਨਾਂ ਨੇ ਚੈਲੰਜ ਕੀਤੇ ਤਿੰਨੋਂ ਸਸਪੈਂਸ਼ਨ ਆਰਡਰ ਕੈਟ ਦੇ ਵਿੱਚ। Main grounds were that you cannot suspend an officer for an indefinite period, and secondly, ਇੱਕ suspension order, it has to be reviewed after every 60 days by the Central Review Committee. So nothing was done ਔਰ ਕੋਈ ਪ੍ਰੋਸੀਜਰਲ ਫਾਰਮੈਲਿਟੀ ਫੋਲੋ ਨਹੀਂ ਕੀਤੀ ਸੀਗੀ। There was a grey area in law which they were exploiting ਤੇ ਉਹ ਅਸੀਂ ਚੈਲੰਜ ਕੀਤਾ ਸੀ ਕੈਟ ਦੇ ਵਿੱਚ ਤੇ ਕੈਟ ਵਿੱਚ ਸਾਡੀ ਪਟੀਸ਼ਨ ਡਿਸਮਿਸ ਹੋ ਗਈ ਸੀਗੀ। ਫਿਰ ਉਸ ਤੋਂ ਬਾਅਦ ਅਸੀਂ ਕੈਟ ਦੀ ਪਟੀਸ਼ਨ, ਕੈਟ ਦਾ order, we challenged it before the division bench of this court. Justice Sureshwar Thakur ਤੇ ਆਨਰੇਬਲ ਜਸਟਿਸ ਸੁਦੀਪਤੀ ਸ਼ਰਮਾ ਦੀ ਡੀਬੀ ਨੇ ਉਹਨਾਂ ਦੀ ਪਟੀਸ਼ਨ ਅਲਾਉ ਕਰਤੀ ਹੈ ਤੇ ਕੈਟ ਦੀ ਜਜਮੈਂਟ ਸੈਟ ਅਸਾਈਡ ਹੋ ਗਿਆ।
ਕਿੰਨੀ ਵੱਡਾ ਰਿਲੀਫ ਇਹਨੂੰ ਕਹਿ ਸਕਦੇ ਹਾਂ, ਰਾਹਤ ਕਹਿ ਸਕਦੇ ਹਾਂ, ਕਿਉਂਕਿ ਲੰਬੇ ਸਮੇਂ ਤੋਂ ਇਸ ਨੂੰ ਲੈ ਕੇ ਮਾਮਲਾ ਚੱਲ ਵੀ ਰਿਹਾ ਹੈ।
ਬਹੁਤ ਵੱਡਾ ਰਿਲੀਫ ਹੈ ਜੀ, because once you are out of the job for 5 years, ਜੋ ਤੁਸੀਂ ਕੀਤਾ ਵੀ ਨਹੀਂ ਹੈ, ਨਾ ਤੁਹਾਡਾ ਕੋਈ ਕਸੂਰ ਆ ਉਹਦੇ ਵਿੱਚ, ਤੇ this is a difficult time for any officer ਤੇ in this backdrop this is a very big relief for him.
Sir, ਹੁਣ ਕਿਉਂਕਿ ਇਸ ਮਾਮਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਵੀ ਚੈਲੰਜ ਕੀਤਾ ਜਾ ਸਕਦਾ ਹੈ ਸਰਕਾਰ ਵੱਲੋਂ, ਅਜਿਹੇ ਦੇ ਵਿੱਚ ਕੀ ਉਹ ਜੁਆਇਨ ਕਰ ਸਕਦੇ ਨੇ?
Ma'am, legal remedies, of course ਦੇ ਅਪੀਲ ਕਰਨਾ ਰਾਈਟ ਹੈ ਸਾਡੇ, ਕਿਸੇ ਦਾ ਵੀ ਹੋਵੇ, ਸਰਕਾਰ ਦਾ ਵੀ ਜਾਂ private party the, that is their right, but once ਇੱਕ ਜਦੋਂ ਰਾਈਟ ਕਾਜ਼ ਲਈ ਤੁਸੀਂ ਲੜੋ ਤੇ that is upheld eventually.
ਹੁਣ ਜਿਹੜੇ ਆਰਡਰ ਫਿਲਹਾਲ ਆਏ ਨਹੀਂ ਹੈ, ਬਟ ਜਿਹੜਾ ਕੁਝ ਵੀ ਸਾਹਮਣੇ ਆ ਰਿਹਾ ਹੈ, ਕਦੋਂ ਤੋਂ ਜੁਆਇਨ ਕਰ ਸਕਦੇ ਨੇ? ਕੀ ਸਾਡੀ ਦਾ ਪ੍ਰੋਪਰ ਪ੍ਰੋਸੀਜਰ ਹੈ?
That we'll get to know only once the detail orders are uploaded. ਹਜੇ ਉਹ ਪ੍ਰੀਮੈਚੁਰ ਹੋਏਗਾ ਕੁਝ ਕਹਿਣਾ। ਹਜੇ ਤੱਕ the only thing we know that petition is allowed and the judgment of the CAT is set aside.
Sir, ਇਸ ਦਾ ਮਤਲਬ ਇਹ ਹੈ ਕਿ ਡਿਪਾਰਟਮੈਂਟਲ ਇਨਕੁਆਇਰੀ, ਬਾਕੀ ਇਨਕੁਆਇਰੀਆਂ ਚੱਲਦੀ ਰਹਿਣਗੀ, but he can join?
He can join possibly, I provided subject to they go to SLP. We hope there will be no stay, so Let's hope that we'll see Mr. Umranangal back in uniform in the public again very soon.
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਸਰ। ਤਾਂ ਬਿਲਕੁਲ ਯੂਨੀਫਾਰਮ ਦੇ ਵਿੱਚ ਹੁਣ ਪਰਮਰਾਜ ਉਮਰਾਨੰਗਲ ਦੁਬਾਰਾ ਤੋਂ ਦਿਖਣਗੇ, ਲੇਕਿਨ ਸਭ ਤੋਂ ਪਹਿਲਾਂ ਇਹ ਵੀ ਦੇਖਣਾ ਪਏਗਾ ਕਿ ਉਹ ਐਸਐਲਪੀ ਫਾਈਲ ਕਰਦੇ ਹੈ। ਫਿਲਹਾਲ ਸਾਨੂੰ ਡਿਟੇਲ ਆਰਡਰਸ ਦਾ ਇੰਤਜ਼ਾਰ ਕਰ ਲੈਣਾ ਚਾਹੀਦਾ ਹੈ। ਕੈਮਰਾ ਪਰਸਨ ਗੁਰਵਿੰਦਰ ਦੇ ਨਾਲ ਪੂਜਾ ਵਰਮਾ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।